ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। NAGRA PRODUCTION YouTube channel ਦੇਖਣ ਵਾਲੇ ਸਾਰੇ ਹੀ ਸੱਜਣਾ ਮਿੱਤਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ NAGRA PRODUCTION Facebook page ਨੂੰ ਫੋਲੋ ਕਰ ਲਓ ਬਾਈ, ਉਹਦੇ ਉੱਤੇ ਵੀ ਆਪਣੀਆਂ ਵੀਡੀਓਆਂ ਆਉਂਦੀਆਂ ਰਹਿੰਦੀਆਂ ਨੇ ਬਾਈ ਜੀ। ਤੇ ਅੱਜ ਆਪਾਂ ਉੱਡਣ ਵਾਲੇ ਕਬੂਤਰ ਲੈ ਕੇ ਆਏ ਹਾਂ ਬਾਈ। 10 ਤਾਂ ਤੁਹਾਨੂੰ ਇੱਥੇ ਹੀ ਦਿਖਾਵਾਂਗੇ ਜੋ ਅਲੱਗ ਛਤਰੀ ਦੇ ਨੇ, ਤੇ ਬਾਕੀ ਉਧਰ ਜਾਲ 'ਚ ਫਿਰਦੇ ਆ ਉਹ ਅਲੱਗ ਛਤਰੀ ਦੇ ਨੇ। ਠੀਕ ਹੈ ਬਾਈ ਜੀ, ਪਹਿਲਾਂ ਉਰੇ ਵਾਲੇ ਦਿਖਾਵਾਂਗੇ ਜਿਹੜੇ ਅਲੱਗ ਛਤਰੀ ਦੇ ਨੇ। ਰੇਟ ਉਹੀ ਆਪਣਾ 350 ਰੁਪਈਆ ਬਾਈ ਜੀ, ਕਿਉਂਕਿ ਕਬੂਤਰ ਮਹਿੰਗੇ ਮਿਲ ਰਹੇ ਬਾਈ, 50 ਰੁਪਈਆ ਮਹਿੰਗੇ ਚੱਕ ਰਹੇ ਆਪਾਂ ਕਬੂਤਰ। ਠੀਕ ਹੈ ਬਾਈ, ਉਧਰ ਜੇ ਫਿਰਦੇ ਆ ਜਾਲ 'ਚ ਜਿਹੜੇ ਨੇ, ਉਹਦੇ ਵਿੱਚ ਉੱਡਣ ਵਾਲੇ ਵੀ ਨੇ, ਵਿੱਚ ਵੱਡੇ ਵੀ ਨੇ ਬਾਈ। ਜਿਹੜੇ ਇਹ ਨੇ ਜਿਹੜੇ ਤੁਹਾਨੂੰ ਹੁਣ ਦਿਖਾਵਾਂਗੇ, ਇਹ ਉੱਡਣ ਵਾਲੇ ਕਬੂਤਰ ਨੇ ਬਾਈ ਸਾਰੇ। ਠੀਕ ਹੈ ਬਾਈ, 10 ਕਬੂਤਰ ਨੇ ਇਹ, ਤੇ ਖੱਟੀ ਛਾਤਰੀ ਦੇ ਲੱਗੇ ਹੋਏ ਆ, ਖੱਟੀ ਛਾਤਰੀ ਦੇ ਲੱਗੇ ਆ। ਜਿਹੜੇ ਉਧਰ ਨੇ ਉਹ ਨੀਲੀ ਛਾਤਰੀ ਦੇ, ਉਹ ਵੀ ਤੁਹਾਨੂੰ ਵਿਖਾਵਾਂਗੇ ਆਪਾਂ। ਪਹਿਲਾਂ ਤੁਹਾਨੂੰ ਆਹ ਵਿਖਾ ਦਈਏ ਆਪਾਂ ਕਬੂਤਰ। ਠੀਕ ਹੈ ਜੀ, ਤੇ ਬਾਕੀ ਆਪਦੇ ਵਰਗੇ ਸੋਹਣੇ ਸੋਹਣੇ ਕਮੈਂਟ ਕਰਕੇ ਦੱਸਿਆ ਕਰੋ ਵੀ ਵੀਡੀਓ ਕਿੱਦਾਂ ਦੀ ਲੱਗੀ, ਕਬੂਤਰ ਕਿੱਦਾਂ ਦੇ ਲੱਗੇ। ਠੀਕ ਹੈ, ਜਿਹੇ ਜਿਹੀ ਆਪਣੀਆਂ ਸ਼ਕਲਾਂ ਸੋਹਣੀਆਂ ਨੇ, ਦਿਲ ਸੋਹਣੇ ਨੇ, ਉਹੇ ਜਿਹੇ ਹੀ ਕਮੈਂਟ ਕਰਿਆ ਕਰੋ। ਤੇ ਚੱਲਦੇ ਆਪਾਂ ਵੀਡੀਓ ਵੱਲ, ਦਿਖਾਉਣਾ ਤੁਹਾਨੂੰ ਕਬੂਤਰ ਬਾਈ। ਇਹ ਉੱਡਣ ਵਾਲੇ ਕਬੂਤਰ ਆ ਬਾਈ ਜੀ। ਠੀਕ ਹੈ ਜੀ, ਖੱਟੀ ਛਾਤਰੀ ਦੇ ਆ ਬਾਈ, ਲੱਗੇ ਹੋਏ ਬਾਈ, ਨਵੇਂ ਪੱਠੇ ਆ ਬਾਈ। ਲਓ ਜੀ, ਕਰੋ ਚੈੱਕ, ਚਿੱਟੀਆਂ ਅੱਖਾਂ, ਲਾਲ ਚੀਨੀ ਬਾਈ। ਇਹਨੂੰ ਲੋਕ ਵਿੱਚ ਗਾਲਣਾ 'ਚ ਕਹਿੰਦੇ ਨੇ, ਆਪਾਂ ਕਹਿ ਨਹੀਂ ਸਕਦੇ। ਠੀਕ ਹੈ ਵੀ ਗਾਲਣਾ 'ਚ ਹੁਣ ਜੇ ਹੈ ਉਹ ਹੈ, ਫਿਰ ਲੋਕ ਇਤਰਾਜ਼ ਕਰਦੇ ਖਾਨੀ ਕਹਿੰਦੇ ਨੇ ਵੀ ਖਾਨੀ ਊਈਂ ਕਹੀ ਜਾਂਦੇ ਨੇ ਬਾਈ। ਆਹ ਦੇਖ ਲਓ ਬਾਈ। ਠੀਕ ਹੈ ਬਾਈ ਜੀ, 350 ਰੁਪਈਆ ਪਰ ਪੀਸ ਦੇਣਾ ਬਾਈ। 10 ਕਬੂਤਰ ਆ ਬਾਈ, ਇਹ ਟੋਟਲ 10 ਆ, ਖੱਟੀ ਛਾਤਰੀ ਦੇ ਆ ਬਾਈ। ਆਹ ਦੇਖੋ, ਇਹਨਾਂ ਦੇ ਮੋਢਿਆਂ ਤੇ ਨਿਸ਼ਾਨੀ ਲਾਈ ਹੋਈ ਬਾਈ ਆਪਣੀ। ਠੀਕ ਹੈ ਜੀ, ਇਹ ਖੱਟੀ ਛਾਤਰੀ ਦੇ ਲੱਗੇ ਹੋਏ ਆ ਬਾਈ। ਤੇ ਜਿਹੜੇ ਨੀਲੀ ਦੇ ਨੇ, ਉਹਨਾਂ ਦੇ ਮੈਨੂੰ ਰੰਗ ਲਾਉਣ ਦੀ ਲੋੜ ਨਹੀਂ, ਉਹ ਮੇਰੇ ਵੈਸੇ ਹੀ ਧਿਆਨ 'ਚ ਰਹਿੰਦੇ ਆ ਬਾਈ। ਠੀਕ ਹੈ ਜੀ ਬਾਈ, ਤੇ ਆਜੋ ਕਰਾਉਣਾ ਤੁਹਾਨੂੰ ਹੁਣ ਹੋਰ ਕਬੂਤਰ ਦਾ ਸ਼ੌਂਕ। ਲਓ ਚੈੱਕ, ਅੱਖ ਦੇਖੋ ਬਾਈ ਇਹਦੀ, ਇੱਕ ਅੱਖ 'ਚ ਟੀਰ ਪੈਂਦਾ ਬਾਈ ਜੀ, ਆ ਗਈ ਪ੍ਰੋਪਰ। ਤੇ ਇੱਕ ਅੱਖ ਹੈਗੀ ਆ ਬਾਈ ਬਿਲਕੁਲ ਕਾਲੀ ਇਹਦੀ। ਠੀਕ ਆ ਬਾਈ ਜੀ, ਇੱਧਰ ਪੈਂਦਾ ਬਾਈ ਟੀਰ।
ਠੀਕ ਹੈ ਬਾਈ ਜੀ, ਆਹ ਲਓ ਜੀ, ਕਰ ਲਓ ਸ਼ੌਂਕ ਕਬੂਤਰਾਂ ਦਾ ਬਾਈ। ਆਹ ਨਿਸ਼ਾਨੀ ਆ ਬਾਈ ਆਪਣੀ, ਆਹ ਰੰਗ ਲਾਲ ਖੱਟੀ ਛਾਤਰੀ ਦੇ ਲੱਗੇ ਹੋਇਆ ਬਾਈ ਜੀ ਇਹ। ਤੇ ਠੀਕ ਹੈ ਬਾਈ ਜੀ, ਇਹ 10 ਕਬੂਤਰ ਆ ਬਾਈ ਇਹ ਜਿਹੜੇ ਖੱਟੀ ਛਾਤਰੀ ਦੇ ਲੱਗੇ ਹੋਏ ਆ। 350 ਰੁਪਏ ਦੇ ਹਿਸਾਬ ਨਾਲ ਦੇਣੇ ਆ ਬਾਈ। ਉੱਡਣ ਵਾਲੇ ਕਬੂਤਰ ਆ ਬਾਈ ਇਹ ਜਿਹੜੇ ਤੁਹਾਨੂੰ ਉਰੇ ਵਿਖਾਵਾਂਗੇ ਉੱਡਣ ਵਾਲੇ ਆ, ਜਿਹੜੇ ਉਧਰੋਂ ਵਿਖਾਵਾਂਗੇ ਬਾਈ ਉਹਦੇ ਵਿੱਚ ਕੁਝ ਉੱਡਣ ਵਾਲੇ ਆ, ਕੁਝ ਵੱਡੇ ਆ ਬਾਈ, ਜਿਹੜੇ ਜਾਲ 'ਚ ਬੈਠੇ ਆ ਬਾਈ। ਤੇ ਲਓ ਬਾਈ ਜੀ, ਕਰੋ ਸ਼ੌਂਕ। ਲਾਲ ਚੀਨਾ ਕਬੂਤਰ ਆ ਬਾਈ, ਖੱਟੀਆਂ ਅੱਖਾਂ ਨੇ, ਪੂਰੀ ਨੋਕ ਆ ਬਾਈ ਜੀ। ਲਓ ਬਾਈ ਜੀ, ਕਰ ਲਓ ਸ਼ੌਂਕ ਪਰਾਂ ਦਾ, ਕਰ ਲਓ ਬਾਈ ਸ਼ੌਂਕ। ਲਓ ਬਾਈ ਜੀ, ਕਰੋ ਸ਼ੌਂਕ। ਸੁਨਹਿਰੀਆਂ ਅੱਖਾਂ, ਲਾਲ ਰੱਤਾ ਬਾਈ। ਇਹਦੀ ਆ ਲਾਸਟ ਲਾਸਟ ਰਹਿੰਦੀ ਆ ਬਾਈ, ਆ ਰਹੀ ਹੈਗੀ ਲਾਸਟ ਵੀ, ਆ ਲਾਸਟ ਲਾਸਟ ਅੱਧੀ ਆ ਗਈ ਬਾਈ ਇਹਦੀ। ਲਓ ਬਾਈ, ਕਰ ਲਓ ਸ਼ੌਂਕ। ਠੀਕ ਹੈ ਬਾਈ ਜੀ, ਤੇ ਰੱਤਾ ਕਬੂਤਰ ਹੈ, ਪੰਜਿਆਂ ਦਾ ਸ਼ੌਂਕ ਕਰ ਲਓ ਬਾਈ। ਤੇ ਲਓ ਬਾਈ, ਕਰ ਲਓ ਸ਼ੌਂਕ ਕਬੂਤਰਾਂ ਦਾ ਬਾਈ, ਕੱਲ੍ਹ ਨੂੰ ਨਾ ਕਿਹਾ ਸ਼ੌਂਕ ਨਹੀਂ ਕਰਾਇਆ। ਲਓ ਬਾਈ ਜੀ, ਦੇਖੋ ਬਾਈ ਕਬੂਤਰ ਦੇਖੋ ਮੇਰਾ ਵੀਰ, ਇੱਕ ਤੋਂ ਇੱਕ ਅੱਜ ਆਏ ਹੋਏ ਆਪਣੇ ਕੋਲ। ਕਾਲੀਆਂ ਅੱਖਾਂ ਬਾਈ, ਸੰਧੂਰੀ ਪਲਕਾਂ ਨੇ, ਗੁਲਾਬੀ ਨੋਕ ਆ ਬਾਈ ਜੀ, ਜਿਹਨੂੰ ਚੱਟੀ ਕਹਿ ਦਿੰਦੇ ਆਪਾਂ, ਸੰਧੂਰੀ ਪਲਕਾਂ ਦਾ ਬਾਈ, ਕਾਲੀਆਂ ਅੱਖਾਂ ਦਾ ਬਾਈ ਕਬੂਤਰ ਹੈ। ਲਓ ਬਾਈ ਜੀ, ਕਰ ਲਓ ਫਰਾਂ ਦਾ ਸ਼ੌਂਕ। ਨਵੇਂ ਪਰਸਰ ਹੋਏ ਹੋਏ ਆ ਬਾਈ। ਠੀਕ ਹੈ ਬਾਈ ਜੀ, ਲਓ ਬਾਈ ਜੀ, ਕਰ ਲਓ ਪੰਜਿਆਂ ਦਾ ਸ਼ੌਂਕ ਬਾਈ। ਲਓ ਬਾਈ ਜੀ, ਦੇਖੀ ਚਲੋ ਤੁਸੀਂ ਕਬੂਤਰ ਅੱਜ। ਇੱਕ ਤੋਂ ਇੱਕ ਕਬੂਤਰ ਆਏ ਹੋਏ ਆ ਬਾਈ ਆਪਣੇ ਕੋਲ, ਇੱਕ ਤੋਂ ਇੱਕ। ਲਓ ਬਾਈ ਜੀ, ਕਰਾਈਏ ਤੁਹਾਨੂੰ ਅਗਲੇ ਕਬੂਤਰ ਦਾ ਸ਼ੌਂਕ ਕਰੋ ਬਾਈ ਅਗਲੇ ਦਾ। ਲਓ ਜੀ, ਇਹਦੀਆਂ ਗੁਲਾਬੀ ਪਲਕਾਂ ਨੇ ਬਾਈ, ਕਾਲੀਆਂ ਅੱਖਾਂ ਨੇ ਬਾਈ, ਗੁਲਾਬੀ ਪਲਕਾਂ ਨੇ, ਗੁਲਾਬੀ ਇਹ ਨੋਕ ਆ ਬਾਈ। ਠੀਕ ਆ ਬਾਈ ਜੀ, ਗੁਲਾਬੀ ਨੋਕ ਕਹਿ ਲਓ ਇਹਨੂੰ ਤੇ ਚਿੱਟੀ ਨੋਕ ਕਹਿ ਲਓ ਇਹਨੂੰ, ਜਿਹੋ ਜਿਹੀ ਨੋਕ ਆ ਉਹੋ ਜਿਹੀ ਪਲਕਾਂ ਨੇ ਬਾਈ ਇਹਦੀਆਂ। ਠੀਕ ਆ ਬਾਈ ਜੀ, ਸਮਝਦਾਰ ਤਾਂ ਆਪੇ ਸਮਝ ਜਾਂਦਾ ਵੀ ਕਿਹੜੇ ਕਬੂਤਰਾਂ 'ਚ ਹੋਊ ਬਾਈ ਇਹ, ਆਪੇ ਹੀ ਸਮਝ ਲੈਂਦੇ ਨੇ ਸਮਝਦਾਰ ਬੰਦੇ ਤਾਂ। ਕਬੂਤਰ ਆਏ ਹੋਇਆ ਬਾਈ ਇੱਕ ਤੋਂ ਇੱਕ ਜਿਹੜੇ ਅੱਜ ਆਏ ਹੋਏ ਆ ਬਾਈ। ਠੀਕ ਆ ਬਾਈ ਜੀ, ਕਰੋ ਬਾਈ ਸ਼ੌਂਕ। ਲੋ ਬਾਈ ਜੀ, ਕਰੋ ਸ਼ੌਂਕ ਅਗਲੇ ਕਬੂਤਰ ਦਾ। ਫਿੱਕਾ ਲਾਲ ਸਿਰ, ਚਿੱਟੀਆਂ ਅੱਖਾਂ, ਭੂਰੀ ਨੋਕ ਆ ਬਾਈ। ਇਹ ਸਾਰੇ ਨਵੇਂ ਸਰ ਹੋਏ ਹੋਏ ਕਬੂਤਰ ਆ ਬਾਈ, 10 ਪਰ ਸਾਫ ਹੈ ਬਾਈ ਕਬੂਤਰ ਇਹ। ਕਰ ਲਓ ਸ਼ੌਂਕ, ਖੱਟੀ ਛਾਤਰੀ ਤੇ ਲੱਗਿਆ ਬਾਈ ਜੀ ਇਹ। 10 ਕਬੂਤਰ ਆ ਬਾਈ ਟੋਟਲ ਆਏ ਹੋਏ, ਵਿੱਚ ਕਬੂਤਰੀਆਂ ਨੇ। ਲਓ ਬਾਈ ਜੀ, ਕਰੋ ਸ਼ੌਂਕ ਅਗਲੇ ਕਬੂਤਰ ਦਾ। ਲਓ ਬਾਈ ਜੀ, ਕਰੋ ਅਗਲੇ ਕਬੂਤਰ ਦਾ ਸ਼ੌਂਕ ਬਾਈ। ਲਓ ਬਾਈ ਜੀ, ਚਿੱਟੀਆਂ ਅੱਖਾਂ, ਕਾਲੀ ਨੋਕ ਆ ਬਾਈ ਜੀ, ਸਾਫ ਚਿੱਟੀ ਕਬੂਤਰੀ ਆ ਬਾਈ। ਇਹ ਸਾਰੇ ਦੇ ਸਾਰੇ 10 ਪਰ ਸਾਫ ਆ ਬਾਈ ਕਬੂਤਰ। ਠੀਕ ਆ, ਅਗਲਾ ਕਹਿੰਦਾ 10 ਪਰ ਸਾਫ ਚਾਹੀਦਾ। 10 ਪੀਸ ਆ ਬਾਈ ਇਹ, ਟੋਟਲ 10 ਪੀਸ ਹੈ। 350 ਦੇ ਹਿਸਾਬ ਨੂੰ ਦੇਣੇ ਆ ਬਾਈ। ਠੀਕ ਆ ਬਾਈ ਜੀ, ਤੇ ਕਰ ਲਓ ਬਾਈ ਸ਼ੌਂਕ। ਲਓ ਬਾਈ ਜੀ, ਕਰੀ ਚੱਲੋ ਸ਼ੌਂਕ ਕੱਲਾ ਕੱਲੇ ਦਾ। ਲਓ ਬਾਈ ਜੀ, ਜਿਹੜੇ ਤੁਹਾਨੂੰ ਹੁਣ ਮਦੀਨ ਦਿਖਾਉਣੇ ਆ ਨਾ ਬਾਈ, ਕਿਆ ਕਹਿਣੇ ਆ, ਕਿੰਨਾ ਰੰਗ ਰੂਪ ਆ ਬਾਈ ਇਹਦੇ। ਖੱਟੀਆਂ ਅੱਖਾਂ, ਚਿੱਟੀ ਨੋਕ ਆ ਬਾਈ, ਲਾਲ ਚੀਨੀ ਹੈ ਬਾਈ। ਗੱਪ ਮਾਰ ਕੇ ਆਪਾਂ ਕੁਛ ਨਹੀਂ ਵੇਚਣਾ ਹੁੰਦਾ। ਇਹਦੇ ਆ ਕੈਂਚੀ ਨਾਲ ਫਰ ਕੱਟੇ ਹੋਏ ਆ ਬਾਈ। ਬੱਚਾ ਇੱਕ, ਦੋ, ਤਿੰਨ ਤੇ ਤਿੰਨ ਚਾਰ ਇੱਥੋਂ ਕੱਟਿਆ ਬਾਈ ਕੈਂਚੀ ਨਾਲ। ਠੀਕ ਆ ਬਾਈ, ਤੇ ਇੱਕ ਘਰ ਦੇ ਕਬੂਤਰ ਆ ਬਾਈ, ਇੱਧਰੋਂ ਵੀ ਐਂ ਕੱਟਿਆ, ਇੱਧਰੋਂ ਦੋ ਆ ਕੱਟਿਆ ਹੋਇਆ ਬਾਈ, ਤੇ ਦੋ ਤਿੰਨ ਕੁ ਇੱਥੋਂ ਕੱਟਿਆ ਹੋਇਆ ਬਾਈ। ਦੇਖ ਲਓ, ਇਹ ਕੈਂਚੀ ਨਾਲ ਕੱਟਿਆ ਹੋਇਆ ਬਾਈ। ਲਾਸਟ ਲਾਸਟ ਕੰਨੀ ਇਹਨਾਂ ਦੀ ਇਹਦੀ ਆ ਰਹੀ ਹੈਗੀ। ਐਵੇਂ ਗੱਪ ਮਾਰ ਕੇ ਆਪਾਂ ਸੌਦਾ ਨਹੀਂ ਵੇਚਣਾ ਕਦੇ ਵੀ। ਲਾਲ ਚੀਨੀ ਆ ਬਾਈ, ਆਹ ਕਰ ਲਓ ਇਹ ਪੰਜਿਆਂ ਦਾ ਸ਼ੌਂਕ, ਠੀਕ ਹੈ। ਮੈਨੂੰ ਆਏਂ ਸੀ ਵੀ ਸਾਰੇ ਦੇ ਸਾਰੇ 10 ਪਰ ਸਾਫ ਆ ਬਾਈ, ਤੇ ਬਾਕੀ ਦੇਖਦੇ ਆ, ਇੱਕੇ ਨਿਕਲੇ ਇਹਨਾਂ ਚੋਂ ਸਾਰੇ ਚੋਂ, ਬਾਕੀ ਦਾ 9 ਦਾ 10 ਪਰ ਸਾਫ ਹੀ ਨਿਕਲਿਆ ਬਾਈ। ਆਹ ਨਿਕਲੀ ਆ ਬਾਈ ਇੱਕ, ਠੀਕ ਆ ਬਾਈ, ਮਦੀਨ ਆ ਇਹ। ਆਹ ਤਿੰਨ ਚਾਰ ਇੱਥੋਂ ਨੇ ਕੈਂਚੀ ਪਏ ਹੋਏ ਇਹ, ਤੇ ਦੋ ਤਿੰਨ ਕੁ ਇੱਥੋਂ ਪਏ ਹੋਏ ਆ ਬਾਈ, ਚਾਰ। ਤੇ ਦੂਜੇ ਪਾਸੇ ਵੀ ਹੈਗੇ ਆ ਬਾਈ, ਦੋ ਇੱਥੋਂ ਆ ਤੇ ਦੋ ਤਿੰਨ ਕੁ ਇੱਥੋਂ ਆ ਬਾਈ, ਠੀਕ ਆ ਬਾਈ ਜੀ। ਇਹ ਇੱਕੇ ਨਿਕਲੀ ਇਹਨਾਂ ਚੋਂ, ਮੈਨੂੰ ਆਏਂ ਸੀ ਵੀ ਕਿਤੇ। ਆਹ ਦੇਖ ਲਓ, ਕਬੂਤਰੀ ਦੇਖ ਲਓ ਕਿੰਨੀ ਸੁਨੱਖੀ ਆ ਬਾਈ, ਕਬੂਤਰੀ 'ਚ ਕੋਈ ਘਾਟ ਨਹੀਂ, ਠੀਕ ਆ ਬਾਈ। ਇੱਕ ਇਹਨਾਂ ਦੇ ਵਿੱਚੋਂ ਤੁਹਾਨੂੰ ਦਿਖਾਤੀ, ਆਹ ਦੇਖ ਲੈਣਾ ਬਾਈ ਮੈਂ, ਇੱਕ ਕਬੂਤਰ ਮੇਰੇ ਹੱਥ 'ਚ ਹੋਰ ਹੈਗਾ ਤੇ ਇਹ ਠੀਕ ਆ ਬਾਈ। ਇਹ ਨੌ ਕਬੂਤਰ ਜਮਾਂ 10 ਪਰ ਸਾਫ ਹੈ ਬਾਈ। ਇੱਕ ਕਬੂਤਰ ਦੇ ਆ ਕੈਂਚੀ ਲੱਗੀ ਆ ਮਾੜੀ ਮਾੜੀ ਜੀ, ਠੀਕ ਹੈ ਬਾਈ। ਇਹ 10 ਦੇ 10 ਆਪਾਂ ਇਕੱਠੇ ਦੇਣੇ ਆ ਬਾਈ। ਲਓ ਜੀ, ਚਿੱਟੀਆਂ ਅੱਖਾਂ, ਪੂਰੀ ਨੋਕ, ਲਾਲ ਰੱਤਾ ਬਾਈ, ਕਰ ਲਓ ਬਾਈ ਸ਼ੌਂਕ, ਠੀਕ ਹੈ ਬਾਈ ਜੀ। ਲਓ ਬਾਈ ਜੀ, ਕਰ ਲਓ ਸ਼ੌਂਕ ਬਾਈ। ਇਹ 10 ਕਬੂਤਰ ਆ ਬਾਈ ਟੋਟਲ। ਲੈ ਕੇ ਆਵਾਂਗੇ। ਲਓ ਬਾਈ ਜੀ, ਕਰ ਲਓ ਖੜਤਾਂ ਫੜਤਾਂ ਚੈੱਕ ਕਬੂਤਰਾਂ ਦੀਆਂ। ਥੱਲੇ ਲਾਹ ਦਿੰਦੇ ਆ ਕੁਛ ਆਪਾਂ, ਪੰਜ ਕੁ ਥੱਲੇ ਲਾਹ ਦਿੰਦੇ ਆ, ਪੰਜ ਕੁ ਉੱਪਰ ਰੱਖ ਲੈਂਦੇ ਆ। ਤੇ ਆ ਜਾ ਬਾਈ, ਆ ਜਾ। ਲਓ ਬਾਈ ਜੀ, ਆ ਜਾ ਬਾਈ, ਤੂੰ ਆ ਜਾ ਫਿਰ। ਲਓ ਬਾਈ, 10 ਕਬੂਤਰ ਹੈ ਬਾਈ ਟੋਟਲ ਇਹ। ਆ ਲਓ ਜੀ, ਕਰ ਲਓ ਚੈੱਕ ਬਾਈ, ਠੀਕ ਆ ਬਾਈ ਜੀ, ਕਰ ਲਓ ਬਾਈ ਚੈੱਕ, ਕੱਲਾ ਕੱਲਾ ਚੈੱਕ ਕਰ ਲਓ ਬਾਈ, ਠੀਕ ਹੈ ਜੀ। ਤੇ ਆਹ ਦੇਖ ਲਓ ਬਾਈ, ਇਹ 10 ਦੇ 10 ਬਾਈ ਇਕੱਠੀ ਦੇਵਾਂਗੇ ਆਪਾਂ। ਖੱਟੀ ਛਾਤਰੀ ਦੇ ਲੱਗੇ ਹੋਇਆ ਬਾਈ, ਤੇ ਜਿਹੜੇ ਦੂਜੇ ਆ ਉਹ ਇਹੋ ਜਿਹੀ ਛਾਤਰੀ ਦੇ ਲੱਗੇ ਹੋਏ, ਤੁਹਾਨੂੰ ਉਹ ਵੀ ਵਿਖਾਉਣੇ ਹੈਗੇ। ਲਓ ਬਾਈ ਜੀ, ਆਹ ਨੀਲੀ ਛਾਤਰੀ ਦੇ ਲੱਗੇ ਹੋਇਆ ਬਾਈ ਕਬੂਤਰ, ਤੇ ਕੁਛ ਇਹਨਾਂ 'ਚੋਂ ਵੱਡੇ ਫਿਰਦੇ ਆ ਬਾਈ, ਠੀਕ ਆ ਬਾਈ ਜੀ। ਆਹ ਲਓ, ਕਰ ਲਓ ਚੈੱਕ ਬਾਈ, ਕੱਲਾ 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 ਚੈੱਕ ਕਰਾ ਦਿੰਦੇ ਆ ਬਾਈ ਜੀ ਤੁਹਾਨੂੰ। ਲਓ ਜੀ ਬਾਈ, ਕਰ ਲਓ ਬਾਈ ਕੱਲਾ ਕੱਲਾ ਚੈੱਕ।
ਇਹਨਾਂ ਦੇ ਵਿੱਚ ਕੁਝ ਕਬੂਤਰ ਵੱਡੇ ਆ ਬਾਈ ਤੇ ਕੁਝ ਇਹਨਾਂ 'ਚ ਉੱਡਣ ਵਾਲੇ ਆ ਬਾਈ। ਇਹ ਨੀਲੀ ਛਾਤਰੀ ਤੇ ਲੱਗਿਆ ਹੋਇਆ ਬਾਈ। ਜਿਹੜੇ ਇਹ ਕਬੂਤਰ ਆ, ਇਹ ਨੀਲੀ ਛਾਤਰੀ ਤੇ ਲੱਗੇ ਹੋਇਆ ਬਾਈ। ਠੀਕ ਹੈ ਜੀ, ਕੱਲਾ ਕੱਲਾ ਚੈੱਕ ਕਰ ਲਓ ਬਾਈ, ਕਬੂਤਰਾਂ ਦੀਆਂ ਖੜਤਾਂ ਫੜਤਾਂ ਚੈੱਕ ਕਰ ਲਓ। ਲਓ ਜੀ ਬਾਈ, ਕਰ ਲਓ ਕੱਲਾ ਕੱਲਾ ਚੈੱਕ, ਕਰਾ ਦਿੰਦੇ ਆ ਤੁਹਾਨੂੰ ਕੱਲਾ ਕੱਲਾ ਚੈੱਕ ਬਾਈ। ਠੀਕ ਹੈ ਜੀ, ਇਹ 10 ਪਰ ਸਾਫ਼ ਹੈ, ਇਹ ਵੀ 10 ਪਰ ਸਾਫ਼ ਹੈ। ਇਹਨਾਂ 'ਚ ਕੁਝ ਵੱਡੇ ਕਬੂਤਰ ਆ ਬਾਈ। ਠੀਕ ਹੈ ਜੀ, ਲਓ ਜੀ, ਟੋਟਲ ਆਪਣੇ ਕੋਲ 30-40 ਜਾਨਵਰ ਆਏ ਹੋਏ ਆ। ਇਹ ਨੀਲੀ ਛਾਤਰੀ ਦੇ ਆ ਬਾਈ ਸਾਰੇ। ਤੇ ਆਪਦੇ ਵਰਗੇ ਸੋਹਣੇ ਸੋਹਣੇ ਕਮੈਂਟ ਕਰਿਆ ਕਰੋ ਬਾਈ, ਜਿਹੋ ਜਿਹੀਆਂ ਆਪਣੀਆਂ ਸ਼ਕਲਾਂ ਨੇ, ਆਪਣੇ ਦਿਲ ਨੇ, ਆਪਦੇ ਵਰਗੇ ਸੋਹਣੇ ਸੋਹਣੇ ਹੀ ਕਮੈਂਟ ਕਰਿਆ ਕਰੋ। ਠੀਕ ਹੈ ਬਾਈ ਜੀ। ਤੇ ਬਾਕੀ ਫੋਨ ਨੰਬਰ ਮੇਰਾ ਉਹੀ ਹੈਗਾ, 8872801437 ਮੇਰਾ ਫੋਨ ਨੰਬਰ ਹੈ ਬਾਈ ਜੀ। ਪਿੰਡ ਨਾਗਰਾ ਹੈ, ਜ਼ਿਲ੍ਹਾ ਸੰਗਰੂਰ ਹੈ ਬਾਈ ਜੀ। ਠੀਕ ਹੈ ਬਾਈ। ਤੇ NAGRA PRODUCTION Facebook page ਨੂੰ ਫੋਲੋ ਕਰ ਲਓ ਬਾਈ ਜੀ, ਤੇ NAGRA PRODUCTION YouTube channel ਨੂੰ ਕਰ ਲਓ ਸਬਸਕ੍ਰਾਈਬ, ਬੈਲ ਵਾਲਾ ਬਟਨ ਵੀ ਦੱਬ ਦਿਓ ਤਾਂ ਕਿ ਆਉਣ ਵਾਲੀਆਂ ਵੀਡੀਓਆਂ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਮਿਲਦੇ ਹਾਂ ਜਲਦ ਹੀ ਕੋਈ ਅਗਲੀ ਵੀਡੀਓ 'ਚ, ਤਦ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।